ਵਿਆਹ ਵਿੱਚ ਮਿਲਣੀ ਦੇ ਕੰਬਲ ਵੀ ਵੰਡ ਲਏ ਸੀ, ਲਾੜਾ ਲਾੜੀ ਨੂੰ ਸ਼ਗਨ ਵੀ ਪੈ ਗਏ ਸੀ, ਲਾਵਾਂ ਫੇਰੇ ਵੀ ਹੋ ਗਏ ਸੀ, ਪਰ ਜਦੋਂ ਡੋਲੀ ਵਾਲੀ ਕਾਰ ਚੱਲਣ ਲੱਗੀ ਤਾਂ ਕੁੜੀ ਨੇ ਮੁੰਡੇ ਨਾਲ ਜਾਣ ਤੋਂ ਸਾਫ਼ ਇਨਕਾਰ ਕਰਤਾ। ਡੋਲੀ ਵਾਲੀ ਕਾਰ 'ਚ ਬੈਠੀ ਬੈਠੀ ਕੁੜੀ ਉੱਤਰ ਜਾਂਦੀ ਏ ਤੇ ਉੱਤਰ ਕੇ ਆਪਣੀ ਮਾਂ ਨੂੰ ਕਹਿੰਦੀ ਏ ਕਿ ਮੈਂ ਨਹੀਂ ਮੁੰਡੇ ਨਾਲ ਜਾਣਾ, ਮੁੰਡਾ ਮੇਰਾ ਹੱਥ ਫੜਦਾ ਹੈ। ਮਾਂ ਆਪਣੀ ਧੀ ਨੂੰ ਸਮਝਾਉਂਦੀ ਏ ਕਿ ਜਿਹੜੇ ਰੀਤੀ ਰਿਵਾਜ ਉਹ ਕਰਦੇ ਨੇ, ਉਹਨਾਂ ਨੂੰ ਕਰਨ ਦੇ ਧੀਏ, ਪਰ ਕੁੜੀ ਕਹਿੰਦੀ ਏ ਰੀਤੀ ਰਿਵਾਜ ਕਰਨ, ਪਰ ਇਸ ਤਰ੍ਹਾਂ ਮੇਰਾ ਹੱਥ ਨਾ ਫੜਨ। ਹਾਲਾਂਕਿ ਵੀਡੀਓ ਕੁਝ ਟਾਈਮ ਪੁਰਾਣੀ ਦੱਸੀ ਜਾਂਦੀ ਏ, ਪਰ ਇਸ ਟਾਈਮ ਦੁਬਾਰਾ ਤੋਂ ਇਹ ਸੋਸ਼ਲ ਮੀਡੀਆ ਤੇ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਲਾੜੇ ਮੁੰਡੇ ਨਾਲ ਜਾਣ ਤੋਂ ਸਾਫ਼ ਇਨਕਾਰ ਕਰ ਦਿੱਤਾ ਡੋਲੀ 'ਚ ਬੈਠੀ ਕੁੜੀ ਨੇ। ਮੁੰਡੇ ਦੇ ਦੱਸਣ ਮੁਤਾਬਕ ਲਾਵਾਂ ਫੇਰੇ ਹੋ ਗਏ ਸੀ, ਕੁੜੀ ਦੀ ਮਰਜ਼ੀ ਦੇ ਨਾਲ ਹੀ ਵਿਆਹ ਹੋ ਰਿਹਾ ਸੀ ਤੇ ਪਹਿਲਾਂ ਕੁੜੀ ਵਿਆਹ ਲਈ ਐਗਰੀ ਵੀ ਸੀ, ਪਰ ਡੋਲੀ ਵਾਲੀ ਕਾਰ 'ਚ ਬੈਠਣ ਦੇ ਐਨ ਮੌਕੇ ਤੇ ਕੁੜੀ ਦਾ ਮਨ ਬਦਲ ਗਿਆ ਤੇ ਉਹਨੇ ਮੁੰਡੇ ਨਾਲ ਜਾਣ ਤੋਂ ਸਾਫ਼ ਇਨਕਾਰ ਕਰਤਾ। ਕੁੜੀ ਪਰਿਵਾਰ ਵਾਲੇ ਸਾਰੇ ਬੜਾ ਇਹਨੂੰ ਸਮਝਾਉਂਦੇ ਨੇ ਕਿ ਤੇਰਾ ਪੁੱਤ ਵਿਆਹ ਕਰ ਦਿੱਤਾ ਹੈ ਤੇ ਹੁਣ ਜੇ ਮੁੰਡਾ ਰੀਤੀ ਰਿਵਾਜ ਕਰਦਾ ਹੈ ਤਾਂ ਇਹਦੇ ਵਿੱਚ ਕੁਝ ਗਲਤ ਨਹੀਂ ਹੈ ਤੇ ਮੁੰਡੇ ਵਾਲਿਆਂ ਨੂੰ ਸਾਰੇ ਰੀਤੀ ਰਿਵਾਜ ਕਰਨ ਦੇ ਧੀਏ, ਪਰ ਕੁੜੀ ਕਹਿੰਦੀ ਏ ਕਿ ਰੀਤੀ ਰਿਵਾਜ ਕਰਨੇ ਨੇ ਕਰ ਲੈਣ, ਫੋਟੋ ਕਰਨੀ ਹੈ ਕਰ ਲੈਣ, ਪਰ ਮੁੰਡਾ ਮੇਰਾ ਹੱਥ ਨਾ ਫੜੇ। ਤੇ ਬਾਕੀ ਤੁਸੀਂ ਆਪਣੇ ਤਜਰਬੇ ਨਾਲ ਕਮੈਂਟ ਕਰਕੇ ਦੱਸਿਓ ਕਿ ਕੁੜੀ ਨੇ ਐਵੇਂ ਦਾ ਕੰਮ ਕਿਉਂ ਕੀਤਾ, ਕਿਉਂ ਨਹੀਂ ਗਈ ਉਹ ਲਾੜੇ ਦੇ ਨਾਲ। ਜ਼ਰੂਰ ਆਪਣੇ ਆਪਣੇ ਦਿਮਾਗ ਨਾਲ ਕਮੈਂਟਾਂ 'ਚ ਵਿਚਾਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰ ਦਿਓ।